ਇਹ ਪਿੰਡ ਚ ਆਉਣ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ।
ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ ਤਾਂ ਹੀ ਆਇਆ ਇੱਥੇ ਧੱਕੇ ਨਾਲ।
ਕਿੱਥੇ ਆ, ਕਿੱਥੇ ਆ ਸ਼ਰੀਕ?
ਗੱਲ ਤਾਂ ਸੁਣੋ।
ਜੇ ਸ਼ਰੀਕੀ ਸੀਗਾ।
ਉਹ ਧੱਕੇ ਨਾਲ ਨਹੀਂ, ਪਤਾ ਕੀ ਆ?
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਤੈਨੂੰ ਫਿਰ ਜਮਾ ਰਹੂੰਗਾ।
ਥੋੜੀ ਇੱਕ ਮਿੰਟ। ਉਹ ਮੇਰੀ ਗੱਲ ਤਾਂ ਸੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਬੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਆ। ਉਹ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਪਤਾ ਅੱਗੇ
ਉਹ ਤਾਂ ਤੂੰ ਨਹੀਂ ਪੱਥਰ ਰੱਖ ਰਿਹਾ, ਦੱਸ ਉਹ।
ਦੂਜਾ ਛੱਡ ਦੇ, ਤੇ ਨਹੀਂ ਮੈਂ ਜਾਣਾ ਚਾਹੁੰਦਾ।
ਗੱਲ ਸੁਣੋ ਇੱਕ।
ਜਦੋਂ ਤੈਨੂੰ ਪਤਾ ਸੁਖਬੀਰ, ਉਹ ਕੀ ਅੱਗ ਮੱਚੀ ਪਈ ਆ, ਤੂੰ ਇਹ ਯਾਰ ਸਾਡੀ ਹਿੱਕ ਥਾਪਣਾ ਹੈ।
ਜੇ ਬਣਾਇਆ ਤੇ
ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ।
ਇੰਨੀ ਔਕਾਤ ਹੈ ਹੀ ਨਹੀਂ ਸੁਖਬੀਰ ਸਿੰਘ ਤੇਰੀ, ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗਵਾਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੱਡਦਾ ਸੀਗਾ ਇੱਥੇ, ਝੋਲੀਆਂ ਅੱਡਦਾ ਸੀਗਾ ਇੱਥੇ। ਅੱਜ ਆਹ ਤੂੰ ਚੋਰੋਂ ਆਇਆ, ਜੇ ਸੈਂਦ ਕੋਲ ਨਾ ਸਵਾਦ ਫੇਰ ਸੀਗਾ ਯਾਰ।
ਚੋਰੀਆਂ।
ਸਵਾਦ ਸੀ, ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ
ਵੋਟਾਂ ਥੋੜ੍ਹੀ ਲੈਣ
ਵੀ ਨਹੀਂ।
ਤੂੰ ਟਰਾਲੀ ਚੋਰ ਉਹ ਤੂੰ ਕੀ ਦਿੱਤਾ?
ਪੈਂਦੀ ਵੀ ਨਹੀਂ।
ਬਿਲਕੁਲ ਗੱਲ, ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ। ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ। ਤੂੰ ਪੋਚਾ ਮੋੜਨਾ ਯਾਰ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ।
ਇਹਦਾ ਜਮੀ ਨਹੀਂ ਕਰਿਆ ਸਰਕਾਰ ਨੇ ਯਾਰ, ਕੀ ਕਰ ਸਰਕਾਰ?
ਕੀ ਕਰਿਆ?
ਇੱਕ ਮਿੰਟ, ਸਰਕਾਰ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ।
ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ। ਨਹੀਂ ਯਾਰ, ਕਿਵੇਂ ਹੋ ਰਿਹਾ? ਕਿਉਂ ਕਰ ਰਿਹਾ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ
ਆਉਣ ਸਾਰ ਮੈਂ MSP ਦੇ ਦੂੰਗਾ। ਮੈਂ ਤੈਥੋਂ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ MSP 5 ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਮੈਂ ਤਾਂ ਆ ਕੇ ਪਤਾ ਲੈ
ਨਹੀਂ ਸਰ, ਨਹੀਂ, ਵੋਟਰਾਂ ਨੂੰ ਪਤਾ ਨਹੀਂ। ਤੁਸੀਂ ਸਰਕਾਰ ਦੇ ਬੰਦੇ, ਤੁਹਾਨੂੰ ਦੀਂਹਦੇ ਨਹੀਂ। ਤੁਹਾਨੂੰ ਸੁਖਬੀਰ ਸੁਖਬੀਰ ਸੁਖਬੀਰ, ਤੁਹਾਨੂੰ ਦੀਂਹਦੇ ਨਹੀਂ, ਅਸੀਂ ਕੀੜੇ ਮਕੌੜੇ ਦੀਂਹਦੇ ਛੋਟੇ, ਤੁਹਾਨੂੰ ਦੀਂਹਦੇ ਨਹੀਂ ਅਸੀਂ।
ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਪਤਾ ਨਹੀਂ ਲੱਗਿਆ।
ਨਹੀਂ, ਚੱਲ ਇਹਦਾ ਹੋਊਗਾ। ਉਹ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ? ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ? ਉਹ ਦੱਸ।
ਮਨਪ੍ਰੀਤ, ਲਿਆਈ ਰਿਕਾਰਡ ਉਰੇ।
ਉਹ ਰਿਕਾਰਡ ਕੀ ਕਰਾਂਗੇ?
ਰਿਕਾਰਡ ਕੀ ਕਰਨੇ ਅਸੀਂ?
ਮੇਰੀ ਗੱਲ ਸੁਖਬੀਰ ਸਿੰਘ, ਮੇਰੀ ਬੇਨਤੀ ਇੱਕ ਆ ਤੈਨੂੰ।
ਰਿਕਾਰਡ ਕੀ ਕਰਨੇ ਆ? ਰਿਕਾਰਡ ਬੋਲ ਸੁਖਬੀਰ, ਤੇਰਾ ਕੱਖ ਵੀ ਨਹੀਂਗਾ।
ਦੇਖ, ਦੇਖ।
ਤੇਰਾ ਅੱਜ ਕੱਖ ਨਹੀਂ ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਬੀਰ, ਸੁਖਬੀਰ ਵੀਰ ਮੇਰਾ, ਤੂੰ ਆ ਸਾਡੇ MLA ਦਾ ਸਤਿਕਾਰਯੋਗ MLA ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ। ਲੜ ਕਰਕੇ ਪਿੰਡ ਦੇ ਵਿੱਚ ਬੜੀ ਕੀਚ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਜੇ ਯਾਰ। ਸਵਾਦ ਤਾਂ ਫੇਰ ਆ, ਚੋਰੀਆਂ ਨਾ ਵੜੀਂ, ਚੋਰੀਆਂ ਨਾ ਵੜਿਓ। ਸਾਡੇ ਯਾਰ ਬੱਚਿਆਂ ਦਾ ਕਾਲਜ ਤੁਸੀਂ ਚੋਰ, ਮੈਂ ਆਗੂ ਆ ਯਾਰ। ਓਏ ਮੈਂ ਯਾਰ, ਮੈਂ ਮਾਵਾਂ ਭੈਣਾਂ ਇੱਕ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ। ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਕਮਾਲ ਦਾ ਬੰਦਾ, ਮੈਂ ਆਗੂ ਪਾ ਸਮਝਦਾ। ਮੇਰੀ ਆ ਭੈਣ, ਇਹ ਮੇਰੀ ਆ।
ਨਾ ਨਾ, ਫਿਰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ
ਇਹਨਾਂ ਦਾ ਵੀ ਯਾਰ, ਇਹ ਕਾਹਦੀ ਗਾਲ ਆ?